ਪੀਸੀ ਦੀ ਸਪਲਾਈ, ਟਰਬੋ ਦੀ ਸਪਲਾਈ ਸਾਰੀ ਆਪਾਂ ਫਿੱਟ ਕਰਤੀ। ਇਹਦੇ ਵਿੱਚ ਰੇਡੀਏਟਰ ਆਪਾਂ ਛਪੰਜਾ ਤੀਹ ਵਾਲਾ ਹਾਲੈਂਡ ਵਾਲਾ ਫਿੱਟ ਕਰਤਾ ਤੇ ਜਿਹੜਾ ਆਪਾਂ ਇੰਟਰਕੂਲਰ ਆ, ਇਹ ਨੌਂ ਸੌ ਉਣਹੱਤਰ ਵਾਲਾ ਫਿੱਟ ਕਰਤਾ ਆਪਾਂ ਸੈਕੰਡ ਹੈਂਡ। ਸੋ ਇਹਦੇ ਵਿੱਚ ਜਿਹੜਾ ਏਅਰ ਕਲੀਨਰ ਆ, ਉਹ ਆਪਾਂ ਅੱਠ ਇੰਚੀ ਲਾ ਰਹੇ ਆ, ਵੱਡਾ ਮਹਿੰਦਰਾ ਐਂਡ ਮਹਿੰਦਰਾ ਦਾ। ਜਦੋਂ ਵੀ ਕੰਪਨੀ ਆਪਣਾ ਇੰਜਨ ਬਣਾਉਂਦੀ ਆ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਜ਼ਰੂਰੀ ਹੁੰਦਾ ਕਿਉਂਕਿ ਉਹਨਾਂ ਦੇ ਟਾਈਮਿੰਗ ਦੀ ਸੈਟਿੰਗ ਰੱਖਣੀ। ਕਈ ਭਰਾ ਕੀ ਕਰਦੇ ਆ, ਡੀਜ਼ਲ ਪੰਪ ਜਿੱਥੋਂ ਖੋਲ੍ਹਿਆ ਉੱਥੇ ਫਿੱਟ ਕਰ ਦਿੰਦੇ ਆ ਤੇ ਉਸ ਚੀਜ਼ ਨੂੰ ਸੈਟਿੰਗ ਨਹੀਂ ਪ੍ਰੋਪਰ ਕਰਦੇ, ਤੇ ਉਹਦੇ ਨਾਲ ਹੁੰਦਾ ਕਿ ਇਹ ਟਰੈਕਟਰ ਰਾਉਂਡ ਲੈਣ ਲੱਗ ਪੈਂਦਾ, ਕਈ ਵਾਰੀ ਟਰੈਕਟਰ ਦੇ ਵਿੱਚ ਸਮੋਕ ਆਉਣ ਲੱਗ ਪੈਂਦੀ ਆ ਜਾਂ ਕਈ ਵਾਰੀ ਖਿਚਾਈ ਘਟਾ ਜਾਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਇੱਕ ਵਾਰੀ ਫਿਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਫਿਰ ਇਸ ਵੀਡੀਓ ਦੇ ਵਿੱਚ ਤੁਹਾਨੂੰ ਗੱਲਬਾਤ ਕਰਾਂਗੇ ਤੁਹਾਡੇ ਨਾਲ ਉਹੀ ਸੱਤ ਸੌ ਚੁਤਾਲੀ ਜਿਹੜਾ ਕਿ ਆਪਣੇ ਕੋਲੇ ਗੋਇੰਦਵਾਲ ਸਾਹਿਬ ਤੋਂ ਆਇਆ ਵਗਾ ਟਰਬੋ ਦੀ ਮੋਡੀਫਿਕੇਸ਼ਨ ਹੋਣ ਵਾਸਤੇ, ਟਰਬੋ ਕਲੱਚ ਤੇ ਰੋਡ ਸਪੀਡ ਵਧਾਉਣ ਦੀ ਮੋਡੀਫਿਕੇਸ਼ਨ ਹੋਣ ਵਾਸਤੇ ਆਇਆ ਵਗਾ। ਅੱਜ ਪਾਰਟ ਨੰਬਰ ਦੋ ਬਣੂਗਾ ਇਹਦਾ। ਦੋ ਨੰਬਰ ਪਾਰਟ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਕੀ ਕੀ ਫਿੱਟ ਕਰਦੇ ਆਪਾਂ ਇਹਦੇ ਵਿੱਚ। ਬਾਕੀ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ, ਅੱਜ ਦੀ ਇਸ ਵੀਡੀਓ ਦੇ ਵਿੱਚ ਜਾਣਕਾਰੀ ਵੀ ਦੇਵਾਂਗੇ ਕਿਸੇ ਨਵੇਂ ਟੌਪਿਕ ਦੇ ਉੱਪਰ, ਠੀਕ ਹੈ। ਬਾਕੀ ਦਿਖਾ ਦੀ ਤੁਹਾਨੂੰ ਕੀ ਕੀ ਇਹਦਾ ਕੰਮ ਕੰਪਲੀਟ ਹੋ ਗਿਆ। ਇਹਦੇ ਵਿੱਚ diesel pump, M P C, M P C ਦੀ ਸਪਲਾਈ, ਟਰਬੋ ਦੀ ਸਪਲਾਈ ਸਾਰੀ ਆਪਾਂ ਫਿੱਟ ਕਰਤੀ। ਇਹਦੇ ਵਿੱਚ ਰੇਡੀਏਟਰ ਆਪਾਂ ਛਪੰਜਾ ਤੀਹ ਵਾਲਾ ਹਾਲੈਂਡ ਵਾਲਾ ਫਿੱਟ ਕਰਤਾ ਤੇ ਜਿਹੜਾ ਆਪਾਂ ਇੰਟਰਕੂਲਰ ਆ, ਇਹ ਨੌਂ ਸੌ ਉਣਹੱਤਰ ਵਾਲਾ ਫਿੱਟ ਕਰਤਾ ਆਪਾਂ ਸੈਕੰਡ ਹੈਂਡ, ਕਿਉਂਕਿ ਨਵਾਂ ਨੌਂ ਸੌ ਉਣਹੱਤਰ ਦਾ ਇੰਟਰਕੂਲਰ ਤੇਰਾਂ ਚੌਦਾਂ ਹਜ਼ਾਰ ਰੁਪਏ ਦਾ, ਜਿਹਦੇ ਕਾਰਨ ਕਰਕੇ ਆਪਾਂ ਸੈਕੰਡ ਹੈਂਡ ਲਾਇਆ, ਜਿਹੜਾ ਕਿ ਆਪਾਂ ਨੂੰ ਪੈਂਹਠ ਸੌ ਸੱਤ ਹਜ਼ਾਰ ਦੇ ਕਰੀਬ, ਸੱਤ ਹਜ਼ਾਰ ਦੇ ਕਰੀਬ ਪੈ ਗਿਆ ਆਪਾਂ ਨੂੰ ਇੱਥੋਂ ਤੱਕ ਪਹੁੰਚਦਾ। ਉਹ ਪੈਂਹਠ ਸੌ ਦਾ ਪੰਜ ਸੌ ਰੁਪਏ ਕਿਰਾਇਆ ਪੈ ਗਿਆ ਆਪਾਂ ਨੂੰ, ਪੈਂਹਠ ਸੱਤ ਹਜ਼ਾਰ ਚ ਆਪਾਂ ਨੂੰ ਇੰਟਰਕੂਲਰ ਇੱਥੋਂ ਤੱਕ ਪਹੁੰਚਦਾ ਹੋਇਆਗਾ। ਤੇ ਚਲੋ ਬਾਕੀ ਵੀਡੀਓ ਨਾਲ ਜੁੜ ਰਹੋ ਤੇ ਵੀਡੀਓ ਦੇ ਵਿੱਚ ਸਾਰੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ, ਹਨਾ, ਕਿਵੇਂ ਇਹ ਚੀਜ਼ਾਂ ਵਰਕ ਕਰਦੀਆਂ, ਕਿਉਂ ਇੰਟਰਕੂਲਰ ਲਾਉਣਾ ਪੈਂਦਾ, ਸਾਰਾ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਠੀਕ ਹੈ। ਤੇ ਕਿਉਂ ਜ਼ਰੂਰੀ ਹੈ ਇੰਟਰਕੂਲਰ, ਉਹ ਵੀ ਤੁਹਾਨੂੰ ਦੱਸ ਕੇ ਜਾਵਾਂਗੇ ਐਂਡ ਤੱਕ, ਸ਼ਾਮ ਤੱਕ ਜੋ ਸਾਰਾ ਵਲੌਗ ਬਣਾਇਆ, ਠੀਕ ਹੈ, ਉਹਦੇ ਵਿੱਚ ਸਾਰੀ ਜਾਣਕਾਰੀ ਦੇਵਾਂਗੇ। ਤੇ ਜੋ ਕਲੱਚ ਫਿੱਟ ਕੀਤਾ, ਕਿਵੇਂ ਫਿੰਗਰਾਂ ਦੀ ਸੈਟਿੰਗ ਕੀਤੀ, ਉਹ ਵੀ ਤੁਹਾਨੂੰ ਅੱਜ ਦਿਖਾਈ ਜਾਊਗੀ, ਠੀਕ ਹੈ। ਤੇ ਆਓ ਵੀਡੀਓ ਨਾਲ ਜੁੜ ਰਹੋ ਤੇ ਕਰਦੇ ਆਪਾਂ ਕੰਮ ਸਟਾਰਟ, ਠੀਕ ਹੈ ਜੀ। ਸੋ ਆਪਣੇ ਇੰਟਰਕੂਲਰ ਦੀ ਫਿਟਿੰਗ ਹੋਈ ਜਾਂਦੀ ਆ ਤੇ ਪੱਤੀਆਂ ਵਗੈਰਾ ਆਪਾਂ ਇੱਧਰ ਇਹਦੇ ਨਾਲ ਅਟੈਚ ਕਰਤੀਆਂ, ਜਿਹੜਾ ਕਿ ਆਪਣਾ ਅਗਲੀ ਸਾਈਡ ਫਰੇਮ ਹੁੰਦਾ, ਹਨਾ। ਬਾਕੀ ਡੀਜ਼ਲ ਆਪਾਂ ਇਹਦੇ ਵਿੱਚ ਲਿਆ ਕੇ ਪਾ ਰਹੇ ਆ, ਕਿਉਂਕਿ ਪਹਿਲਾਂ ਵਾਲਾ ਡੀਜ਼ਲ ਇਹਦਾ ਬਹੁਤ ਗੰਦਾ ਸੀਗਾ ਤੇ ਕਚਰੇ ਬਹੁਤ ਜ਼ਿਆਦਾ ਸੀ, ਜਿਸ ਕਾਰਨ ਕਰਕੇ ਆਪਾਂ ਨਵਾਂ ਕੈਨ ਭਰਾ ਕੇ ਤੇ ਨਵਾਂ ਲਿਆ ਕੇ ਡੀਜ਼ਲ ਪਾਇਆ ਇਹਦੇ 'ਚ, ਕਿਉਂਕਿ ਸਪੈਲ ਕੱਟ ਕਰਨਾ ਆਪਾਂ ਸੈਟਿੰਗ ਇਹਦੀ। ਤੇ ਹੁਣ ਕਰਾਂਗੇ ਇਹਦੀ ਡ੍ਰੌਪ ਸੈਟਿੰਗ। ਡ੍ਰੌਪ ਸੈਟਿੰਗ ਕਰਕੇ ਦਿਖਾਉਂਦੇ ਆ ਤੁਹਾਨੂੰ ਕਿਵੇਂ ਕਿਵੇਂ ਨਿਕਲਦੀ ਹੈ ਹਨਾ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਆਓ ਕਰਦੇ ਹਾਂ ਕੰਮ ਸਟਾਰਟ, ਠੀਕ ਹੈ। ਸੋ ਇਹਦੇ ਵਿੱਚ ਜਿਹੜਾ ਏਅਰ ਕਲੀਨਰ ਆ ਉਹ ਆਪਾਂ ਅੱਠ ਇੰਚੀ ਲਾ ਰਹੇ ਆ, ਵੱਡਾ ਮਹਿੰਦਰਾ ਐਂਡ ਮਹਿੰਦਰਾ ਦਾ ਆ ਦੇਖੋ, ਤੇ ਜਿਹਦੀ ਲਿਸਟ ਆ ਚਾਰ ਹਜ਼ਾਰ ਇਕਤਾਲੀ ਸੌ ਦੇ ਕਰੀਬ। ਤੇ ਇਹ ਪੈਕਿੰਗ ਬੰਦ ਆਪਾਂ ਲਾਵਾਂਗੇ। ਬਾਕੀ ਇਹਦੇ ਵਿੱਚ ਇੱਕ ਦੇਸੀ ਵੀ ਆਉਂਦੇ ਆ, ਉਹਦੀ ਕੋਸਟਲੀ ਹੁੰਦੇ ਆ, ਦੋ ਹਜ਼ਾਰ ਰੁਪਏ ਦਾ ਹੁੰਦਾਗਾ, ਪਰ ਲੇਕਿਨ ਬਾਈ ਨੇ ਆਖਿਆ ਵੀ ਜੈਨੂਅਨ ਆਪਾਂ ਜਿਹੜਾ ਏਅਰ ਕਲੀਨਰ ਯੂਜ਼ ਕਰਨਾਗਾ, ਠੀਕ ਹੈ। ਤੇ ਇਹ ਆਪਾਂ ਓਰੀਜਨਲ ਵਰਤਾਂਗੇ ਮਹਿੰਦਰਾ ਦਾ। ਤੇ ਚਲੋ ਬਾਕੀ ਫਿਟਿੰਗ ਆਪਣੀ ਚੱਲੀ ਜਾਂਦੀ ਆ, ਤੇ ਕਰਕੇ ਫਿਟਿੰਗ ਤੁਹਾਨੂੰ ਫਿਰ ਦਿਖਾਉਂਦੇ ਆਪਾਂ, ਠੀਕ ਹੈ। ਸੋ ਦੋਸਤੋ ਜਿਹੜੀ ਆਪਣੀ ਫਿਟਿੰਗ ਬਣ ਚੁੱਕੀ ਆ, ਇਧਰ ਫਿਟਿੰਗ ਪਹਿਲਾਂ ਚੈੱਕ ਕਰਾਓ। ਪਹਿਲਾਂ ਤਾਂ ਫਿਟਿੰਗ ਦੱਸੋ ਕਿਵੇਂ ਲੱਗੀ ਤੁਹਾਨੂੰ। ਜਿਹੜੀ ਫਿਟਿੰਗ ਓਕੇ ਦੀ ਰਿਪੋਰਟ ਕਰਤੀ ਆਪਾਂ, ਤੇ ਇਧਰ ਇੰਟਰਕੂਲਰ ਦੀ ਆਪਾਂ ਫਿਟਿੰਗ ਜਿਹੜੀ ਬਣਾ ਕੇ ਵਧੀਆ ਬਣਾਤੀ ਹੈ ਨਾ। ਸੋ ਇਸ ਤੋਂ ਬਾਅਦ ਆਪਾਂ ਲੱਗੇ ਹਾਂ ਹੁਣ ਇਹਦਾ ਟਾਈਮਿੰਗ ਸੈਟਿੰਗ ਕਰਨ ਪੰਪ ਦਾ, ਕਿਉਂਕਿ ਜਿਹੜੀ ਅਸੀਂ ਇਹ ਸੈਟਿੰਗ ਕਰ ਰਹੇ ਹਾਂ ਨਾ, ਇਹ ਕਰਨੀ ਬਹੁਤ ਜ਼ਰੂਰੀ ਹੁੰਦੀ ਆ। ਸੈਟਿੰਗ ਕਰਨ ਤੋਂ ਪਹਿਲਾਂ ਇਹਦੇ ਬਾਰੇ ਜਾਣਕਾਰੀ ਦੱਸਦਾ ਵੀ ਕਿਉਂ ਜ਼ਰੂਰੀ ਹੁੰਦੀ ਆ। ਦੇਖੋ, ਜਦੋਂ ਵੀ ਕੰਪਨੀ ਆਪਣਾ ਇੰਜਨ ਬਣਾਉਂਦੀ ਆ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਜ਼ਰੂਰੀ ਹੁੰਦਾ ਕਿਉਂਕਿ ਉਹਨਾਂ ਦੇ ਟਾਈਮਿੰਗ ਦੀ ਸੈਟਿੰਗ ਰੱਖਣੀ। ਦੇਖੋ, ਕੰਪਨੀ ਨੂੰ ਪਤਾ ਵੀ ਸਾਡੇ ਤੋਂ ਬਾਅਦ ਆਮ ਮਕੈਨਿਕ, ਸਾਡੇ ਵਰਗੇ ਆਮ ਮਕੈਨਿਕਾਂ ਕੋਲੇ ਇਹ ਟਰੈਕਟਰ ਜਾਣੇ ਆ, ਉਹਨਾਂ ਕੋਲ ਇੰਜਨ ਖੁੱਲਣੇ ਆ, ਤਾਂ ਜੋ ਉਹ ਮਾਰਕਿੰਗ ਕਰਕੇ ਦਿੰਦੀ ਆ ਆਪਾਂ ਨੂੰ ਇੰਜਨ ਦੇ ਵਿੱਚ। ਉਹ ਮਾਰਕਿੰਗ ਸਵਰਾਜ ਟਰੈਕਟਰ ਦੇ ਡੀਜ਼ਲ ਪੰਪ ਦੀ ਫਿਟਿੰਗ ਦੀ ਦੱਸੀ ਹੁੰਦੀ ਆ, ਤੁਹਾਨੂੰ ਪਤਾ ਹੀ ਆ, ਅੱਗੇ ਵੀ ਵੀਡੀਓ ਮੈਂ ਸਪੈਸ਼ਲ ਪਾਈਆਂ। ਪੁਲੀ ਦੇ ਉੱਪਰ ਦੋ ਨਿਸ਼ਾਨ ਹੁੰਦੇ ਆ, ਇੱਕ ਹੁੰਦਾ ਇੱਕ ਨੰਬਰ ਟੱਕ, ਇੱਕ ਹੁੰਦਾ ਦੋ ਨੰਬਰ ਟੱਕ। ਕਰਨਾ ਕੀ ਹੈ, ਤੁਸੀਂ ਇੰਜਨ ਘੁਮਾ ਕੇ, ਠੀਕ ਹੈ, ਜਿੱਧਰ ਨੂੰ ਘੜੀ ਘੁੰਮਦੀ ਹੁੰਦੀ ਹੈ ਆਪਣੀ, ਉਧਰ ਨੂੰ ਇੰਜਨ ਘੁਮਾ ਕੇ ਤਾਂ ਪਹਿਲਾ ਟੱਕ ਤੁਹਾਨੂੰ ਲੈਵਲ 'ਚ ਕਰਨਾ ਆ ਪੱਤੀ ਦੇ। ਆ ਇੱਕ ਪੱਤੀ ਹੁੰਦੀ ਆ ਅਗਲੇ ਬੰਨੇ ਇੱਥੇ ਪੁਲੀ ਦੇ ਮੂਹਰੇ, ਠੀਕ ਹੈ, ਆ ਇੱਥੇ ਤੇ ਇੱਥੇ ਇੱਕ ਮਾਰਕਿੰਗ ਹੁੰਦਾ, ਇੱਕ ਪਿਛਲੇ ਪਾਸੇ ਮਾਰਕਿੰਗ ਆ। ਤੇ ਜਿਹੜਾ ਇੱਕ ਨੰਬਰ ਮਾਰਕਿੰਗ ਆਪਾਂ ਇਹਨੂੰ ਸਿੱਧਾ ਕਰ ਲਿਆ। ਤੇ ਉਧਰੋਂ ਤੁਹਾਡੇ ਜਿਹੜੇ ਰੌਕਰ ਆ ਬਿਲਕੁਲ ਫ੍ਰੀ ਹੋਣੇ ਚਾਹੀਦੇ ਪਿਛਲੇ ਸਾਈਡ ਦੇ। ਮੈਂ ਦੇਖੋ ਟੈਪਟ ਕਵਰ ਕੱਸਤਾ, ਪਰ ਲੇਕਿਨ ਉਹਦੀ ਜਿਹੜੀਆਂ ਰੋਡਾਂ ਉਹ ਬਿਲਕੁਲ ਫ੍ਰੀ ਹੋਣੀਆਂ ਚਾਹੀਦੀਆਂ। ਉਸ ਤੋਂ ਬਾਅਦ ਇਹਦੀ ਟਾਈਮਿੰਗ ਦੀ ਸੈਟਿੰਗ ਹੁੰਦੀ ਆ, ਕਿਉਂਕਿ ਕਈ ਭਰਾ ਕੀ ਕਰਦੇ ਆ, ਡੀਜ਼ਲ ਪੰਪ ਜਿੱਥੋਂ ਖੋਲ੍ਹਿਆ ਉੱਥੇ ਫਿੱਟ ਕਰ ਦਿੰਦੇ ਆ ਤੇ ਉਸ ਚੀਜ਼ ਨੂੰ ਸੈਟਿੰਗ ਨਹੀਂ ਪ੍ਰੋਪਰ ਕਰਦੇ, ਤੇ ਉਹਦੇ ਨਾਲ ਹੁੰਦਾ ਕਿ ਟਰੈਕਟਰ ਰਾਉਂਡ ਲੈਣ ਲੱਗ ਪੈਂਦਾ, ਕਈ ਵਾਰੀ ਟਰੈਕਟਰ ਦੇ ਵਿੱਚ ਸਮੋਕ ਆਉਣ ਲੱਗ ਪੈਂਦੀ ਆ, ਜਾਂ ਕਈ ਵਾਰੀ ਖਿਚਾਈ ਘਟਾ ਜਾਂਦਾ ਟਰੈਕਟਰ ਪੰਪ ਕਰਾਉਣ ਤੋਂ ਬਾਅਦ। ਉਹ ਇਹੀ ਦਿੱਕਤ ਆਉਂਦੀ ਆ, ਤੁਸੀਂ ਇਹਦਾ ਟਾਈਮਿੰਗ ਜਿਹੜਾ ਪ੍ਰੋਪਰ ਸੈਟਿੰਗ ਨਹੀਂ ਕਰਦੇ, ਤਾਂ ਹੀ ਕੰਪਨੀ ਨੇ ਜਿਹੜੀ ਇਹ ਮਾਰਕਿੰਗ ਦਿੱਤੀ ਹੁੰਦੀ ਆ। ਇਹਦਾ ਮਤਲਬ ਇਹ ਹੁੰਦਾਗਾ ਇੱਕ ਟੱਕ ਤੇ ਦੋ ਟੱਕ ਦਾ, ਜਦੋਂ ਪਿਸਟਨ ਦਾ ਪਿਸਟਨ ਟੌਪ ਤੋਂ ਨੀਚੇ ਹੁੰਦਾ, ਜਦੋਂ ਆਪਾਂ ਇੱਕ ਨੰਬਰ ਟੱਕ ਤੇ ਕਰਦੇ ਆਂ, ਤੁਸੀਂ ਹੈੱਡ ਖੋਲ ਕੇ ਕਿਤੇ ਦੇਖਿਓ, ਪਿਸਟਨ ਟੌਪ ਤੋਂ ਐਵੇਂ ਦੋ ਕੁ ਸੂਤ ਨੀਵਾਂ ਹੋਊਗਾ। ਉਹ ਇਹਦਾ ਇੱਕ ਫਾਇਰਿੰਗ ਸਟਾਰਟ ਹੋਣ ਦਾ ਪ੍ਰੋਸੈਸ ਹੁੰਦਾ। ਕਹਿਣ ਦਾ ਮਤਲਬ ਜਦੋਂ ਤੁਹਾਡਾ ਇਹ ਇੱਕ ਨੰਬਰ ਟੱਕ ਆ ਜਾਂਦਾ, ਉੱਥੋਂ ਪੰਪ ਨੇ ਜਿਹੜੀ ਫਾਇਰਿੰਗ ਕਰਨੀ ਸਟਾਰਟ ਕਰਨੀ ਸ਼ੁਰੂ ਕਰ ਦਿੰਦਾ ਤੇ ਦੋ ਨੰਬਰ ਟੱਕ ਤੱਕ ਇਹ ਫਾਇਰਿੰਗ ਕਰਦਾ ਰਹਿੰਦਾ। ਮਤਲਬ ਜਦੋਂ ਇੱਕ ਨੰਬਰ ਟੱਕ ਆ ਗਿਆ, ਉੱਥੇ ਤੁਹਾਡਾ ਪਲੰਜਰ ਦੇ ਵਿੱਚ ਪ੍ਰੈਸ਼ਰ ਬਣ ਚੁੱਕਿਆ ਹੁੰਦਾ, ਠੀਕ ਹੈ, ਤੇ ਉਸ ਨੂੰ ਨੋਜ਼ਲ ਦੇ ਰਾਹੀਂ ਸਪਰੇਅ ਕਰਦਾ ਡੀਜ਼ਲ ਨੂੰ। ਉਹ ਸਪਰੇਅ ਦਾ ਕੁਝ ਸਮਾਂ ਹੁੰਦਾ, ਜਿੰਨਾ ਤੁਹਾਡਾ ਟੱਕ ਦਿੱਤਾ ਵਾ, ਇੱਕ ਨੰਬਰ ਟੱਕ ਤੇ ਦੋ ਨੰਬਰ ਟੱਕ, ਜਿੰਨਾ ਉਹਦੇ ਵਿਚਾਰ ਵਿਚਕਾਰ ਗੈਪ ਆ, ਉਨੇ ਟਾਈਮ ਤੱਕ ਸਪਰੇਅ ਹੋਣੀ ਹੁੰਦੀ ਆ ਆਪਣੀ ਪਿਸਟਨ ਦੇ ਵਿੱਚ, ਠੀਕ ਹੈ। ਉਹ ਸਮਾਂ ਹੁੰਦਾ ਪ੍ਰੋਪਰ ਇੰਜਨ ਦੇ ਇੰਜਨ ਦੇ ਵਿੱਚ ਸਪਰੇਅ ਹੋਣ ਦਾ। ਤਾਂ ਜਦੋਂ ਆਪਣੇ ਭਰਾ ਉਹਨੂੰ ਅਣਦੇਖਾ ਕਰ ਦਿੰਦਾ, ਉਸ ਸਪਰੇਅ ਨੂੰ ਟਾਈਮ ਤੋਂ ਲੇਟ ਕਰ ਦਿੰਦਾ ਜਾਂ ਬਾਅਦ ਚ ਕਰ ਦਿੰਦਾ, ਤਾਂ ਤੁਹਾਡੇ ਇਦਾਂ ਦੀਆਂ ਦਿੱਕਤਾਂ ਇੰਜਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਤੇ ਉਹ ਆਪਾਂ ਇਹਦੇ ਵਿੱਚ ਕੰਪਨੀ ਦੇ ਮੁਤਾਬਕ, ਜਿਵੇਂ ਸਾਨੂੰ ਕੰਪਨੀ ਰਿਕਮੈਂਡਡ ਕਰਦੀ ਹੈ ਵੀ ਇਦਾਂ ਤੁਸੀਂ ਇਹਦੀ ਸੈਟਿੰਗ ਕਰੋ, ਤਾਂ ਅਸੀਂ ਉਸ ਮੁਤਾਬਕ ਕਰਦੇ ਹਾਂ। ਤੇ ਆਓ ਤੁਹਾਨੂੰ ਉਹ ਸੈਟਿੰਗ ਕਰਕੇ ਦਿਖਾਉਣਾ, ਹਨਾ, ਤੇ ਜਰੂਰ ਵੀਡੀਓ ਨਾਲ ਬਣੇ ਰਹੋ। ਸਭ ਤੋਂ ਪਹਿਲਾਂ ਕਰਨਾ ਕੀ ਹੈ, ਤੁਸੀਂ ਆਪਣਾ ਹੋਲਡਰ ਖੋਲ ਲੈਣਾ ਆਹ ਵਾਲਾ, ਜਦੋਂ ਸਵਰਾਜ ਦਾ ਪੰਪ ਫਿੱਟ ਕਰਨਾ ਹੋਵੇ ਤੁਸੀਂ ਆਹ ਹੋਲਡਰ ਖੋਲ ਲੈਣਾ, ਠੀਕ ਹੈ। ਇਹਦੇ ਵਿੱਚ ਇੱਕ ਤੁਹਾਨੂੰ ਸਪਰੰਗ ਤੇ ਇੱਕ ਆਹ ਪਿੰਨ ਨਜ਼ਰ ਆਊਗੀ, ਠੀਕ ਹੈ, ਜਿਹੜੀ ਕਿ ਡਿਲੀਵਰੀ ਵਾਲ ਦੇ ਉੱਪਰ ਲੱਗੀ ਹੁੰਦੀ ਹੈ। ਇਹਨੂੰ ਕੱਢ ਲੈਣਾ ਤੇ ਦੁਬਾਰਾ ਹੋਲਡਰ ਨੂੰ ਤੁਸੀਂ ਉਸੇ ਜਗ੍ਹਾ ਤੇ ਆਪਣਾ ਟਾਈਟ ਕਰ ਦੇਣਾ। ਫਿਰ ਆਪਣਾ ਇੰਜਨ ਘੁਮਾ ਕੇ ਇੱਕ ਨੰਬਰ ਟੱਕ ਕਰਕੇ ਟੈਪਟਾਂ ਫ੍ਰੀ ਕਰ ਲੈਣੀ ਹੈ, ਹਨਾ, ਤੇ ਖੜਾ ਲੈਣਾ ਇੰਜਨ ਨੂੰ। ਤੇ ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਕਪਲੀਨ ਦੀ ਫਿਟਿੰਗ ਕਰ ਲੈਣੀ ਹੈ, ਕਪਲੀਨ ਦੀ ਫਿਟਿੰਗ ਕਰ ਲੈਣੀ ਹੈ, ਠੀਕ ਹੈ। ਤੇ ਇਧਰੋਂ ਦਿਖਾਉਣਾ ਤੁਹਾਨੂੰ, ਇਧਰ ਆਓ। ਇਧਰੋਂ ਤੁਸੀਂ ਪੰਪ ਨੂੰ, ਡੀਜ਼ਲ ਪੰਪ ਨੂੰ ਫੁੱਲ ਘੁਮਾਉਣਾ, ਜਿੰਨਾ ਘੁੰਮਦਾਗਾ ਫੁੱਲ ਗੇੜੇ ਦੇਣੇ ਤੁਸੀਂ।
ਆ ਦੇਖੋ, ਕਈ ਵਾਰੀ ਆਪਣੇ ਭਰਾ ਤਾਂਹ ਤੋਂ ਥੱਲੇ ਹੋ ਕੇ ਇੱਥੇ ਬਰੋਬਰ ਕਰ ਲੈਂਦੇ ਆ। ਮੈਂ ਤੁਹਾਨੂੰ ਦਿਖਾਉਣਾ, ਜਦੋਂ ਤਾਂਹ ਤੋਂ ਥੱਲੇ ਨੂੰ ਆਉਂਦਾ ਇੱਥੇ ਬਰੋਬਰ ਕਰ ਲੈਂਦੇ ਆ, ਪਰ ਲੇਕਿਨ ਇੱਥੇ ਸਹੀ ਨਹੀਂ। ਜਦੋਂ ਨੀਚੇ ਜਾ ਕੇ, ਜਦੋਂ ਥੱਲੇ ਪ੍ਰੋਪਰ ਨੀਚੇ ਜਾ ਲਾ ਗਿਆ, ਤਾਂ ਉਸ ਤੋਂ ਬਾਅਦ ਜਦੋਂ ਇਹ ਉੱਪਰ ਨੂੰ ਸਟਾਰਟ ਹੋਣਾ, ਸਟਾਰਟ ਹੋਣ ਲੱਗ ਪੈਂਦਾ, ਉੱਪਰ ਨੂੰ ਆਉਣਾ, ਤਾਂ ਉੱਥੇ ਤੁਸੀਂ ਇਹਨੂੰ ਆਹ ਦੇਖੋ ਹੋ ਗਿਆ ਨਾ ਉੱਪਰ ਨੂੰ ਸਟਾਰਟ ਹੋਣਾ, ਤੇ ਬਾਡੀ ਦੇ ਬਰੋਬਰ ਲਿਆ ਕੇ ਤੁਸੀਂ ਰੋਕ ਲੈਣਾ ਇਹਨੂੰ। ਤੇ ਇਧਰੋਂ ਤੁਸੀਂ ਗਰਾਰੀ ਫਸਾ ਦੇਣੀ ਆਪਣੇ ਜਿਹੜੇ ਆਹ ਵਾਲੇ ਬੋਲਟਾਂ ਨੂੰ ਸੈਂਟਰ ਕਰਕੇ ਉਧਰ ਕਪਲੀਨ ਦੇ ਕਰੋ, ਇਧਰ ਮਾਰੋ ਚਾਨਣ, ਇਦਾਂ ਕਰਕੇ ਆਹ ਸੈਂਟਰ ਦੇ ਵਿੱਚ ਬੋਲਟ ਆ ਗਿਆ ਆਪਣੇ, ਠੀਕ ਹੈ। ਹੁਣ ਇਹਨਾਂ ਬੋਲਟਾਂ ਨੂੰ ਤੁਸੀਂ ਨਾਲ ਫਿੱਟ ਕਰ ਲੈਣਾ, ਕੱਸ ਲੈਣਾ ਇਹਨਾਂ ਨੂੰ, ਠੀਕ ਹੈ। ਆ ਦੇਖੋ, ਹੱਥ ਦੀ ਮਦਦ ਦੇ ਨਾਲ ਤੁਸੀਂ ਇਹਨਾਂ ਨੂੰ ਲਾ ਲੈਣਾ। ਲਓ ਜੀ, ਆਪਣੇ ਬੋਲਟ ਹੱਥ ਨਾਲ ਲੱਗ ਗਏ ਆ। ਤੇ ਹੁਣ ਇਧਰ ਪੰਪ ਦੇਣਾ, ਇਧਰ ਇੱਧਰ ਦੇਖੋ, ਜੇ ਤੁਸੀਂ ਪੰਪ ਦਿੱਤਾ ਤਾਂ ਡੀਜ਼ਲ ਆਉਣਾ ਸਟਾਰਟ ਹੋ ਗਿਆ। ਹੁਣ ਇਹਨੂੰ ਹਲਕਾ ਹਲਕਾ ਚੋਟ ਦੇਣੀ ਹੈ ਤੁਸੀਂ, ਜਿੰਨਾ ਟਾਈਮ ਡੀਜ਼ਲ ਬੰਦ ਨਹੀਂ ਹੁੰਦਾ ਹੁਣ। ਆ ਦੇਖੋ, ਹੋ ਗਿਆ ਨਾ ਬੰਦ ਹੁਣ ਡੀਜ਼ਲ। ਇਹਨੂੰ ਇੱਥੇ ਪ੍ਰੋਪਰ ਸਹੀ ਨਹੀਂ, ਫਿਰ ਦੁਬਾਰਾ ਕਰਨਾ ਜਿੱਥੇ ਤੁਹਾਡਾ, ਆ ਦੇਖੋ ਇੱਥੇ ਤੁਹਾਡੀ ਹਲਕੀ ਜਿਹੀ ਬੂੰਦ ਬਣਨੀ ਚਾਹੀਦੀ ਆ। ਆ ਦੇਖੋ, ਇਹਦੇ ਵਿੱਚ ਦਸ ਘੰਟੇ ਬਾਅਦ ਹਲਕੀ ਜਿਹੀ ਬੂੰਦ ਬਣੂਗੀ, ਜੋ ਕਿ ਬਿਲਕੁਲ ਸਹੀ ਦੀ ਨਿਸ਼ਾਨੀ ਹੈ। ਜੇ ਬੂੰਦ ਨਾ ਬਣੇ ਤਾਂ ਸਮਝ ਲਓ ਟਾਈਮਿੰਗ ਨਹੀਂ ਸਹੀ, ਜੇ ਨਾ ਬਣੇ ਤਾਂ, ਤੇ ਜੇ ਬੂੰਦ ਬਣ ਗਈ ਤਾਂ ਸਮਝ ਲਓ ਟਾਈਮਿੰਗ ਤੁਹਾਡਾ ਸਹੀ ਹੈ, ਠੀਕ ਹੈ। ਕਿਉਂਕਿ ਜੇ ਇਹਨੂੰ ਜ਼ਿਆਦਾ ਐਡਵਾਂਸ ਕਰ ਦੋਗੇ ਤਾਂ ਇਹ ਬੂੰਦ ਬੰਦ ਹੋ ਜਾਣੀ ਹੈ, ਡੀਜ਼ਲ ਤਾਂ ਫਿਰ ਵੀ ਨਹੀਂ ਆਉਣਾ, ਠੀਕ ਹੈ। ਇਸ ਕਾਰਨ ਕਰਕੇ ਬੂੰਦ ਆਉਣੀ ਜ਼ਰੂਰੀ ਹੁੰਦੀ ਆ। ਤੇ ਇੱਥੇ ਤੁਹਾਡਾ ਟਾਈਮਿੰਗ ਬਿਲਕੁਲ ਸਹੀ ਆ। ਤੇ ਇਸੇ ਤਰ੍ਹਾਂ ਹੁਣ ਆਪਾਂ ਸਪਰਿੰਗ ਤੇ ਜਿਹੜੀ ਪਿੰਨ ਨਿਕਲੀ ਸੀ ਉਹ ਪਾ ਕੇ ਤੇ ਫਿੱਟ ਕਰ ਦਿੰਦੇ, ਤੇ ਟਾਈਮਿੰਗ ਆਪਣਾ ਓਕੇ ਦੀ ਰਿਪੋਰਟ ਹੋ ਗਿਆ, ਜਿਵੇਂ ਕੰਪਨੀ ਆਪ ਨੂੰ ਸੈਟਿੰਗ ਕਰਦੀ ਹੈ, ਠੀਕ ਹੈ। ਧੰਨਵਾਦ ਜੀ, ਬਾਕੀ ਜੁੜੇ ਰਹੋ ਵੀਡੀਓ ਦੇ ਨਾਲ ਤੇ ਕਰਕੇ ਫਿੱਟ ਇਹਨੂੰ ਤੇ ਫਿਰ ਬਣਾਉਂਦੇ ਆ ਅਗਲਾ ਪਾਰਟ। ਸੋ ਇੱਕ ਪਿਨੀਅਨ ਦੇ ਆਪਾਂ ਚੂਲ ਲਵਾਉਣੀ ਸੀ, ਇਹ ਲੈ ਕੇ ਆਏ ਸੀ ਬਾਈ ਕੋਲੇ, ਤੇ ਇੱਕ ਆਪਾਂ ਬੁਸ਼ ਬੁਸ਼ ਲਵਾਇਆ ਇੱਕ ਸਲੈਂਸਰ ਦਾ ਆਪਾਂ, ਤੇ ਇਹ ਫੜਨ ਆਏ ਸੀ ਬਾਈ ਕੋਲੋਂ। ਤੇ ਬਾਕੀ ਆਪਣੀ ਜਿਹੜੀ ਸਪੀਡ ਵਧਾ ਰਹੇ ਆ, ਉਹਦੀਆਂ ਗਰਾਰੀਆਂ ਵਗੈਰਾ ਆਪਣੀਆਂ ਬਣ ਰਹੀਆਂ, ਤੇ ਬਾਈ ਆ ਬਣਾ ਰਿਹਾ ਜੁਗਾੜ।
ਠੀਕ ਹੈ ਜੀ। ਤੇ ਚਲੋ ਕਰਦੇ ਹਾਂ ਬਾਕੀ ਆਪਾਂ, ਤੇ ਬਾਕੀ ਜੁੜ ਰਹੇ ਵੀਡੀਓ ਦੇ ਨਾਲ। ਦੋਸਤੋ, ਆਪਣਾ ਜਿਹੜਾ ਚੁਤਾਲੀ ਤਿਆਰ ਕਰ ਰਹੇ ਸੀਗੇ ਤੇ ਉਹਦਾ ਆਪਾਂ ਸਮਾਨ ਜਿਹੜਾ ਕੋਟਕਪੂਰੇ ਤੋਂ ਹੁਣ ਲੈ ਕੇ ਆਏ ਆ, ਤੇ ਟਾਈਮ ਕੁਝ ਸਾਢੇ ਨੌਂ ਤੋਂ ਦਸ ਦੇ ਕਰੀਬ ਹੋਣ ਵਾਲਾ। ਤੇ ਆਪਾਂ ਜਿਹੜੀ ਇਹਦੇ ਵਿੱਚ ਸਪੀਡ ਹਾਈ ਕਰ ਰਹੇ ਆ ਤੇ ਸੋ ਉਹਦਾ ਸਿਸਟਮ ਬਣਵਾ ਲਿਆ ਸੀ ਬਾਈ ਤੋਂ। ਤੇ ਬਾਕੀ ਆਪਣੇ ਟਰਬੋ ਵਗੈਰਾ ਦੀ ਫਿਟਿੰਗ ਹੋ ਚੁੱਕੀ ਆ। ਆ ਕਰੋ ਚੈੱਕ, ਆ ਪਾਈਪਲਾਈਨ ਦੀ ਫਿਟਿੰਗ ਵਗੈਰਾ ਸਾਰੀ ਇਹਨਾਂ ਓਕੇ ਰਿਪੋਰਟ ਕਰਤੀ, ਇੰਟਰਕੂਲਰ ਵਗੈਰਾ ਦੀ ਫਿਟਿੰਗ, ਠੀਕ ਹੈ ਜੀ। ਕਹਿਣ ਦਾ ਮਤਲਬ ਪ੍ਰੋਪਰ ਆਪਣੀ ਫਿਟਿੰਗ ਓਕੇ ਦੀ ਰਿਪੋਰਟ ਹੋ ਗਈ ਇੰਟਰਕੂਲਰ ਦੀ, ਠੀਕ ਹੈ। ਕਰੋ ਚੈੱਕ। ਬਾਕੀ ਡੀਜ਼ਲ ਪੰਪ ਵੀ ਆਪਣਾ ਪੂਰਾ ਓਕੇ ਦੀ ਰਿਪੋਰਟ ਹੋ ਗਿਆ, ਫਿਟਿੰਗ ਹੋ ਗਿਆ। ਬਾਕੀ ਲੀਕਿੰਗ ਸ਼ੀਕਿੰਗ ਜਿਹੜੀ ਸਾਰੀ ਡੀਜ਼ਲ ਪੰਪ ਦੀ ਕਰਦਾ ਸੀਗਾ, ਉਹ ਸਾਰੀ ਬੰਦ ਕਰਤੀ। ਤੇ ਚਲੋ ਬਾਕੀ ਇਹਦਾ ਗੇਅਰ ਉਤਾਰ ਲਿਆ ਸੀ ਆਪਾਂ, ਆ ਕਰੋ ਚੈੱਕ, ਗੇਅਰ ਆਪਣਾ ਉਤਰ ਚੁੱਕਿਆ। ਤੇ ਕੱਲ੍ਹ ਨੂੰ ਕਰਾਂਗੇ ਆਪਾਂ ਇਹਦੇ ਵਿੱਚ ਰਿਵਰਸ ਗੇਅਰ ਦੀ ਫਿਟਿੰਗ, ਤੇ ਨਾਲ ਵੇਖਾਂਗੇ ਟ੍ਰਾਇਲ ਲੈ ਕੇ ਹਾਈ ਸਪੀਡ ਦਾ ਨਵੇਂ ਤਰੀਕੇ ਦੇ ਨਾਲ, ਠੀਕ ਹੈ ਜੀ। ਤੇ ਬਾਕੀ ਇਹਦਾ ਕਲਸਟਰ ਜਿਹੜਾ ਆਹ ਕਰੈਕ ਸੀਗਾ ਤੇ ਇਹ ਵੀ ਆਪਾਂ ਲੈ ਆਏ ਸੀਗੇ, ਠੀਕ ਹੈ। ਤੇ ਲਿਆ ਕੇ ਤੇ ਫਿਰ ਆਪਾਂ ਕੱਲ੍ਹ ਨੂੰ ਕਰਾਂਗੇ ਫਿਟਿੰਗ, ਠੀਕ ਹੈ। ਨਵੇਂ ਮਾਡਲ ਵਾਲਾ ਕਲਸਟਰ ਲਿਆਂਦਾਗਾ ਜਿਹਦੇ ਵਿੱਚ ਇੱਕ ਗੇਜ ਫਾਲਤੂ ਨਹੀਂ ਹੁੰਦੀ। ਬਾਕੀ ਦੇਖਾਂਗੇ ਜੇ ਆਪਾਂ ਨੂੰ ਗੇਜ ਵਾਲਾ ਸਾਈਜ਼ ਨਿਕਲ ਗਿਆ ਤਾਂ ਫਿਰ ਆਪਾਂ ਗੇਜ ਵਾਲਾ ਸਾਈਜ਼ ਕੱਢ ਦਿਆਂਗੇ ਇੱਕ ਹੋਰ ਉਹਦੇ 'ਚ, ਠੀਕ ਹੈ। ਲਓ ਜੀ, ਬਾਕੀ ਓਕੇ ਦੀ ਰਿਪੋਰਟ ਹੋ ਹੀ ਜਾਂਦਾ ਕੰਮ। ਤੇ ਚਲੋ ਬਾਕੀ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ। ਮਿਲਾਂਗੇ ਤੁਹਾਡੇ ਨਾਲ ਹੁਣ ਕੱਲ ਵਾਲੇ ਵਲੌਗ ਦੇ ਵਿੱਚ। ਕੱਲ ਨੂੰ ਇਸ ਟਰੈਕਟਰ ਦਾ ਜਿਹੜਾ ਪਾਰਟ ਨੰਬਰ ਤਿੰਨ ਆਊਗਾ, ਤੇ ਤਿੰਨ ਨੰਬਰ ਪਾਰਟ ਦੇ ਵਿੱਚ ਤੁਹਾਨੂੰ ਇਹਦੀ ਗੇਅਰ ਦੀ ਸੈਟਿੰਗ ਚੈੱਕ ਕਰਵਾਵਾਂਗੇ, ਬਾਕੀ ਇਹਦੀ ਸਾਊਂਡ ਵਗੈਰਾ ਤੁਹਾਨੂੰ ਕੱਲ ਵਾਲੇ ਪਾਰਟ ਦੇ ਵਿੱਚ ਚੈੱਕ ਕਰਾਵਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ। ਉਦੋਂ ਤੱਕ ਵੀਡੀਓ ਨਾਲ ਵੀਡੀਓ ਦਾ ਕਰਿਓ ਇੰਤਜ਼ਾਰ, ਠੀਕ ਹੈ ਜੀ, ਜੋ ਨਵੀਂ ਵੀਡੀਓ ਆਊਗੀ ਤੁਹਾਡੇ ਲਈ ਅਗਲੀ, ਠੀਕ ਹੈ। ਤੇ ਚਲੋ ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।